ਹੈਲੋ YouTube family, ਕਿਵੇਂ ਤੁਸੀਂ ਸਾਰੇ? ਹੱਥ ਵਿੱਚ ਘੀ ਵੇਖ ਕੇ ਸਮਝ ਗਏ ਹੋਣੇ, ਅੱਜ ਬਣਾਉਂਗੇ ਆਪਾਂ ਮੱਖਣੀ। ਅੱਜ ਦਾ ਵਲੋਗ ਕਰਦੇ ਹਾਂ ਸ਼ੁਰੂ ਆਪਾਂ, ਠੀਕ ਹੈ ਜੀ।
ਖਾ ਰਹੀ
ਆਹ ਦੇਖੋ, ਸਭ ਤੋਂ ਪਹਿਲਾਂ ਆਪ ਸਭ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ।
ਗੁਰਦੁਆਰਾ ਸਾਹਿਬ ਆਪਣੇ ਪਿੰਡ
ਸਹਿਜਪ੍ਰੀਤ ਖਾ ਰਹੀ ਹੈ ਪਕੌੜੇ, ਆਪਣੇ ਗੁਰਦੁਆਰਾ ਸਾਹਿਬ ਆਪਣੇ ਅੱਡੇ 'ਤੇ ਨਾ ਲੰਗਰ ਲਾਇਆ ਹੋਇਆ। ਹਾਂਜੀ, ਸੈਂਪਲੀ ਸਾਹਿਬ ਵਾਲਾ ਅੱਡੇ 'ਤੇ ਲੰਗਰ ਲੱਗਿਆ ਹੋਇਆ, ਬ੍ਰੈਡ ਪਕੌੜੇ ਚਾਹ ਚਾਹ ਦਾ।
ਗੁਰਦੁਆਰਾ ਸਾਹਿਬ 'ਚ।
ਹਾਂਜੀ, ਜਿਹਨੇ ਛਕਣੇ ਹੋਣ ਆ ਕੇ ਉੱਥੇ ਛਕ ਸਕਦੇ ਹੋ ਤੁਸੀਂ। ਮੈਂ ਵੀ ਖਾ ਰਹੀ ਹਾਂ ਨਾਲੇ, ਠੀਕ ਹੈ। ਅਤੇ ਅੱਜ ਬਣਾਉਂਗੀ ਜੀ ਮੈਂ ਘੀ, ਮਲਾਈ ਤੋਂ ਮੱਖਣੀ ਘੀ ਕਿਵੇਂ ਬਣਾਉਂਦੀ ਹਾਂ ਮੈਂ ਤੁਹਾਨੂੰ ਮੈਂ ਸ਼ੇਅਰ ਕਰੂੰਗੀ ਤੁਹਾਡੇ ਨਾਲ।
ਮੈਂ ਬਣਾ
ਆਹ ਦੇਖੋ, ਮੈਂ ਪ੍ਰੋਸੈਸ ਰੱਖ ਲਿਆ, ਮਸ਼ੀਨ 'ਤੇ ਰੱਖਿਆ ਹੋਇਆ ਸਟੈਂਡ, ਕਿਉਂਕਿ ਨਾ ਆਹ ਪਲੱਗ ਦੀ ਉਹ ਘੱਟ ਹੈ।
ਇਹਦੇ ਵਿੱਚ ਮੈਂ ਮਲਾਈ ਇਕੱਠੀ ਕੀਤੀ ਹੋਈ ਸੀਗੀ, ਭਰੀ ਹੋਈ ਤੀ।
ਸਤਿ ਸ਼੍ਰੀ ਅਕਾਲ ਜੀ ਇੱਕ ਵਾਰੀ ਫੇਰ ਮੈਂ ਤੁਹਾਨੂੰ ਕਰ ਦਿੰਦੀ ਹਾਂ।
ਮੈਂ ਚੋਪਰ ਨਾਲ ਬਣਾ ਰਹੀ ਹਾਂ, ਗ੍ਰਾਈਂਡਰ ਚੋਪਰ ਹੁੰਦਾ ਜਿਹੜਾ, ਉਹਦੇ ਨਾਲ।
ਥੱਲੇ ਘੀ ਮੈਂ ਪਤੀਲੀ 'ਚ ਰੱਖਿਆ ਹੋਇਆ, ਠੀਕ ਹੈ। ਮੈਂ ਤੁਹਾਨੂੰ ਦਿਖਾ ਦੇ, ਆਹ ਪਤੀਲੀ 'ਚ ਮਲਾਈ ਇਕੱਠੀ ਕੀਤੀ ਹੋਈ ਸੀਗੀ ਮੈਂ ਜਿ ਆਹ ਜਿੱਥੇ ਇਹਦੀ ਲਕੀਰ ਹੈ ਗੋਲ ਜੀ ਹੈ ਨਾ, ਇਹਦਾ ਗਲ ਜਿਹਾ ਇੱਥੇ ਤੱਕ ਸੀਗਾ।
ਮੱਖਣੀ ਪਈ
ਕਿੰਨਾ ਘੀ ਨਿਕਲਿਆ, ਕਿੰਨਾ ਬਣਿਆ, ਮੈਂ ਤੁਹਾਨੂੰ ਦੱਸੂੰਗੀ। ਇੱਕ ਮਹੀਨੇ ਦੀ ਮਲਾਈ ਹੈ ਇਹ। ਆਹ ਦੇਖੋ, ਪਹਿਲਾਂ ਮੈਂ ਕਰ ਚੁੱਕੀ ਹਾਂ, ਫਿਰ ਮੈਂ ਚੱਲ ਸੋਚਿਆ ਵੀਡੀਓ ਵੀ ਬਣਾ ਲੈਂਦੀ ਹਾਂ, ਪਹਿਲਾਂ ਮੈਂ ਲੱਗੀ ਹੋਈ ਸੀਗੀ, ਠੀਕ ਹੈ। ਇਹ ਆ ਮੈਂ ਚੋਪਰ ਜਿਹੜਾ ਤੁਸੀਂ ਦੇਖ ਰਹੇ ਹੋ, ਜਿਹੜਾ ਆਹ ਚੋਪਰ ਹੈ, ਇਹ ਮੈਂ ਅੱਠ ਸੌ ਰੁਪਏ ਦਾ ਲਿਆ ਤਾ, ਸੋ ਚਾਰ ਸਾਲ ਪਹਿਲਾਂ ਲਿਆ ਸੀਗਾ। ਇਹਦੀ ਮੋਟਰ ਮੈਂ ਬਣਵਾ ਲਈ ਸੀਗੀ, ਕਿਉਂਕਿ ਤੁਹਾਨੂੰ ਪਤਾ ਜਦੋਂ ਕੰਪਨੀ 'ਚ ਕੋਈ ਚੀਜ਼ ਆਉਂਦੀ ਉਹ ਹਲਕੀ ਹੁੰਦੀ, ਫਿਰ ਮੈਂ ਇਹਦੀ ਮੋਟਰ ਬਣਵਾ ਲਈ ਸੀਗੀ। ਹੁਣ ਇਹ ਆਹ ਦੇਖੋ ਕਿੱਡਾ ਵੱਡਾ, ਇਹਦੇ ਵਿੱਚ ਦੋ ਆਪਸ਼ਨ ਦਿੱਤੇ ਹੋਏ ਹੁੰਦੇ ਆ ਉਹਨਾਂ ਨੇ, ਇੱਕ ਚੋਪ ਵਾਲਾ, ਇੱਕ ਲੱਸੀ ਬਣਾਉਣ ਵਾਲਾ ਹੁੰਦਾ ਪੱਖਾ ਜਿਹਾ ਵਿੱਚ, ਠੀਕ ਹੈ ਜੀ। ਆਹ ਦੇਖੋ, ਜੇ ਤਾਂ ਠੰਡ ਹੈ ਤਾਂ ਤਾਂ ਗਰਮ ਪਾਣੀ ਪੈਣਾ ਵਿੱਚ ਮਲਾਈ ਦੇ, ਹੈ ਨਾ। ਜੇ ਗਰਮੀ ਹੈ ਤਾਂ ਠੰਡਾ ਪਾਣੀ ਪਊਗਾ, ਕੋਲਡ ਪਾਣੀ ਪਊਗਾ, ਬਰਫ਼, ਠੀਕ ਹੈ ਜੀ। ਆਹ ਮੈਂ ਬਣਾ ਰਹੀ ਹਾਂ, ਤੁਹਾਨੂੰ ਦਿਖਾ ਦਿੰਦਾ ਨਾਲ ਦੀ ਨਾਲ, ਤੁਸੀਂ ਦੇਖੀ ਜਾਓ, ਨਾਲ ਦੀ ਨਾਲ ਆਪਾਂ ਗੱਲਾਂ ਕਰਾਂਗੇ।
ਦੇਖ ਪਾ ਰਹੇ ਹੋ, ਕਰੀਮ ਬਣ ਚੁੱਕੀ ਹੈ। ਪਹਿਲਾਂ ਕਰੀਮ ਬਣਦੀ ਹੁੰਦੀ ਹੈ ਹਨਾ, ਫਿਰ ਮੱਖਣੀ ਆ ਜਾਂਦੀ ਛੇਤੀ।
ਵਲੋਗ ਨੂੰ ਪੂਰਾ ਵੇਖਿਓ। ਆਹ ਦੇਖੋ, ਆਹ ਦੇਖੋ ਕਰੀਮ ਬਣੀ ਹੋਈ ਹੈ। ਪਹਿਲਾਂ ਕਰੀਮ ਬਣਦੀ ਹੁੰਦੀ ਹੈ ਨਾ, ਆਹ ਦੇਖੋ ਕਰੀਮ ਬਣੀ ਹੋਈ ਹੈ, ਕਰੀਮ ਬਹੁਤ ਸੋਹਣੀ ਬਣੀ ਹੈ ਇਹਦੀ। ਅਤੇ ਕਿੰਨਾ ਘੀ ਨਿਕਲੂਗਾ ਇਹ ਵੀ ਮੈਂ ਤੁਹਾਨੂੰ ਦੱਸੂਗੀ, ਠੀਕ ਹੈ। ਕਿੰਨਾ ਬਣੇ ਰਹੇ ਹੋ, ਇੱਕ ਮਹੀਨੇ ਦੀ ਮਲਾਈ ਨਾਲ ਕਿੰਨਾ ਘੀ ਬਣਿਆ ਆਪਣਾ। ਵਲੋਗ ਪੂਰਾ ਵੇਖਿਓ, ਵਲੋਗ ਨੂੰ ਪਿਆਰ ਦਿਓ। ਚੈਨਲ ਨੂੰ ਜਿਹੜੇ ਨਏ ਦੇਖ ਰਹੇ ਨੇ, ਯੂਜ਼ਰ ਨਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਿਓ ਜ਼ਰੂਰ, ਠੀਕ ਹੈ ਜੀ। ਵੀਡੀਓ ਨੂੰ ਪਿਆਰ ਦੇਣਾ, ਠੀਕ ਹੈ। ਆਹ ਦੇਖੋ ਬਣ ਰਿਹਾ, ਇਹਦੇ ਵਿੱਚ ਘੱਟ ਹੀ ਸਮਾਂ ਲੱਗਦਾ, ਬਸ ਆਹ ਉਹ ਹੈ ਵੀ ਥੋੜ੍ਹਾ ਥੋੜ੍ਹਾ ਕਰਕੇ ਪੈਂਦਾ, ਇੱਕਦਮ ਨਹੀਂ ਪੈਂਦਾ ਇਹਦੇ ਵਿੱਚ ਆਉਂਦਾ, ਥੋੜ੍ਹਾ ਥੋੜ੍ਹਾ ਕਰਕੇ ਪਾਉਣਾ ਪੈਂਦਾ ਮੈਨੂੰ ਬਸ। ਆਹ ਇਹਦੀ ਉਹ ਆ ਥੋੜ੍ਹੀ ਜਿਹੀ ਪ੍ਰੋਬਲਮ,
ਇੱਕ ਵਾਰੀ ਫੇਰ ਦਿਖਾ ਦਿੰਦੀ ਹਾਂ। ਤੇ ਮੱਖਣੀ ਬਣੀ ਆ ਆਪਣੀ। ਤੁਸੀਂ ਸੋਚਦੇ ਹੋਵੋਗੇ ਵੀ ਫੋਨੀ ਮਲਾਈ ਬਣਾਤੀ, ਦੇਖੋ ਕਿਵੇਂ ਮੱਖਣੀ ਬਣ ਰਹੀ ਹੈ, ਠੀਕ ਹੈ।
ਮੇਰੇ ਕੋਲ ਮਧਾਣੀ ਨਹੀਂ ਹੈਗੀ, ਮੈਂ ਇਹਦੇ ਨਾਲੇ ਕਰ ਲੈਂਦੀ ਹਾਂ। ਹਾਲੇ ਮਹਾਰਾਜ ਕਿਰਪਾ ਕਰਨਗੇ ਤਾਂ ਮੈਂ।
ਕੁਛ ਆਪਾਂ ਨੇ ਪਹਿਲਾਂ ਮਲਾਈ ਗਰਮ ਕਰ ਲਈ ਸੀਗੀ, ਇਸ ਕਰਕੇ ਫਿਰ ਹੁਣ ਮੈਂ ਇਹ 'ਚ ਕੜਾਹੀ
ਆਹ ਦੇਖੋ, ਆਹ ਦੇਖੋ ਮੱਖਣੀ ਹੈ ਨਾ, ਦੇਖ ਸਕਦੇ ਹੋ ਤੁਸੀਂ ਮੱਖਣੀ ਬਣੀ ਹੋਈ ਹੈ। ਆਹ ਦੇਖੋ, ਮੈਂ ਲੈ ਕੇ ਆਉਂਗੀ।
ਨਾਲ ਦੀ ਨਾਲ
ਕਿਓਰਾ ਕੰਪਨੀ ਦਾ ਲੈ ਕੇ ਆਉਂਗੀ ਮੈਂ ਚੋਪਰ, ਗ੍ਰੈਂਡਰ, ਮਿਕਸਰ ਉਹ ਲੈ ਕੇ ਆਉਂਗੀ। ਉਹ ਥੋੜ੍ਹਾ ਮਹਿੰਗਾ ਏ, ਸੋਲਾਂ ਸੌ ਦਾ ਏ। ਦੇਖਦੇ ਹਾਂ, ਮਹਾਰਾਜ ਕਿਰਪਾ ਕਰਨਗੇ। ਮੈਂ ਸੋਚਦੀ YouTube channel ਹੋ ਜਾਵੇ, ਪ੍ਰਮੋਟ ਹੋ ਜਾਵੇ ਇੱਕ ਵਾਰੀ, ਮਹਾਰਾਜ ਕਿਰਪਾ ਕਰ ਦੇਣਾ। ਇੱਧਰ ਆਹ ਦੇਖੋ ਮੱਖਣੀ ਹੈ, ਕਿੰਨੀ ਬਣੀ ਹੈ, ਕਿੰਨਾ ਘੀ ਨਿਕਲਿਆ, ਦੇਖਦੇ ਰਹੋ ਵਲੋਗ 'ਚ, ਠੀਕ ਹੈ। ਤੁਹਾਨੂੰ ਆਪਾਂ ਅੱਗੇ ਜਾ ਕੇ ਤੁਹਾਡੇ ਲਈ ਇੱਕ ਸਰਪ੍ਰਾਈਜ਼ ਵੀ ਹੈਗਾ। ਆਪਾਂ ਕਰਾਂਗੇ ਗੁਰੂ ਮਹਾਰਾਜ ਜੀ ਦੇ ਦਰਸ਼ਨ। ਆਹ ਦੇਖੋ ਮੱਖਣੀ, ਇਹ ਇਹ ਜਿੱਕਣ ਤੁਸੀਂ ਘਰਾਂ ਕੇਕ ਬਣਾਉਂਦੇ ਹੋ ਹੈ ਨਾ, ਘਰਾਂ ਕੇਕ ਬਣਾਉਂਦੇ ਆ, ਇਹਦੇ ਵਿੱਚ ਫਲੇਵਰ ਪਾ ਦਿਓ, ਚੋਕਲੇਟ ਪਾ ਦਿਓ, ਵਨੀਲਾ ਪਾ ਦਿਓ, ਕੋਈ ਫਲੇਵਰ ਤੁਸੀਂ ਇਹਦੇ ਵਿੱਚ ਪਾ ਕੇ ਕਰ ਸਕਦੇ ਹੋ। ਘਰਾਂ ਹੀ ਕੇਕ ਨੂੰ ਡੈਕੋਰੇਟ ਕਰ ਸਕਦੇ, ਕਰੀਮ ਬਣ ਜਾਂਦੀ ਇਹਦੀ। ਆਹ ਦੇਖੋ ਮੈਂ ਬਣਾਉਣ ਲੱਗੀ ਹਾਂ। ਤੁਸੀਂ ਵਲੋਗ ਨੂੰ ਪਿਆਰ ਦੇਣਾ ਜੀ, ਠੀਕ ਹੈ। ਬਸ ਥੋੜ੍ਹਾ ਥੋੜ੍ਹਾ ਕਰਕੇ ਪਾਉਣਾ ਪੈਂਦਾ, ਹੋਰ ਤਾਂ ਇਹ 'ਚ ਕੋਈ ਪ੍ਰੋਬਲਮ ਨਹੀਂ ਹੈਗੀ। ਮੋਟਰ ਇਹਦੀ ਗਰਮ ਨਹੀਂ ਹੁੰਦੀ, ਕਿਉਂਕਿ ਮੈਂ ਤੁਹਾਨੂੰ ਦੱਸਿਆ ਮੋਟਰ ਮੈਂ ਇਹਦੀ ਬਣਵਾ ਲਈ ਸੀਗੀ ਕਹਿ ਕੇ, ਕਿਉਂਕਿ ਜਿਹੜੇ ਉਹ ਚਾਈਨਾ ਚੀਜ਼ਾਂ ਹੁੰਦੀਆਂ ਹੈ ਨਾ, ਤੁਹਾਨੂੰ ਪਤਾ ਹੀ ਹੈ। ਆਹ ਮੈਂ ਮਸ਼ੀਨ ਸਟੈਂਡ ਦਾ ਲਾਇਆ ਹੋਇਆ, ਕਿਉਂਕਿ ਇਹ ਤਾਰ ਇਹਦੀ ਛੋਟੀ ਪੈ ਜਾਂਦੀ ਹੈ ਫਿਰ ਮੈਨੂੰ, ਇਸ ਕਰਕੇ ਕਰਿਆ ਹੋਇਆ। ਪਹਿਲਾਂ ਤਾਂ ਮੈਂ ਉਹਦੇ ਨਾਲ ਘੋਟਣੇ ਨਾਲ ਲੱਗੀ ਰਹੀ ਦੋ ਘੰਟੇ ਵੀ ਚਲ ਉਹਦੇ ਨਾਲ ਕਰਕੇ ਦੇਖਾਂ। ਮੈਂ ਕਿਸੇ ਦੀ ਵੀਡੀਓ ਵੇਖੀ ਸੀਗੀ ਵੀ ਇੱਕਣ ਬਣ ਜਾਂਦਾ, ਠੀਕ ਹੈ। ਫਿਰ ਜਿਹੜਾ ਹੁੰਦਾ ਆਹ ਤੁਸੀਂ ਦੇਖ ਰਹੇ ਹੋ ਥਾਲੀ ਦੇ ਵਿੱਚ ਪਿਆ, ਆਹ ਦੇਖੋ ਕਰੀਮ ਕਿੰਨੀ ਸੋਹਣੀ ਆ। ਦੇਖੋ ਕਰੀਮ, ਇਹਦੇ ਵਿੱਚ ਕੋਈ ਫਲੇਵਰ ਤੁਸੀਂ ਪਾ ਸਕਦੇ ਹੋ ਜਿਹੜਾ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਕੋਲ ਤੋਂ। ਆਹ ਦੇਖੋ ਨੇੜੇ ਤੋਂ ਦਿਖਾ ਦਿੰਦੀ ਹਾਂ ਹੋਰ। ਆਹ ਦੇਖੋ ਕਰੀਮ ਕਿੰਨੀ ਸੋਹਣੀ ਕਰੀਮ ਬਣੀ ਹੋਈ ਹੈ। ਹੁਣ ਇਹਦੇ ਵਿੱਚ ਗਰਮ ਪਾਣੀ ਪਾਉਂਗੀ ਮੈਂ, ਫਿਰ ਇੱਕ ਵਾਰੀ ਉਹਨੂੰ ਜਾਰ ਨੂੰ ਲਾਉਂਗੀ, ਇਹਦੇ ਨਾਲ ਗ੍ਰੈਂਡ ਕਰਾਂਗੇ ਤਾਂ ਇਹਦਾ ਮੱਖਣ ਬਣ ਜਾਣਾ। ਹਾਂਜੀ, ਇਹਦਾ ਮੱਖਣ ਬਣ ਜਾਣਾ ਫਿਰ, ਠੀਕ ਹੈ ਜੀ। ਕਿੱਥੋਂ ਕਿੱਥੋਂ ਮੇਰੀ ਵੀਡੀਓ ਵੇਖਦੇ ਹੋ, ਵੀਡੀਓ ਨੂੰ ਪਿਆਰ ਦਿਆ ਕਰੋ। ਵੀਡੀਓ ਬਣਾਉਣ 'ਚ ਬਹੁਤ ਟਾਈਮ ਲੱਗਦਾ, ਠੀਕ ਹੈ। ਬਹੁਤ ਬਹੁਤ। ਆਹ ਦੇਖੋ, ਆਹ ਮੈਂ ਇਹਦੇ ਨਾਲ ਲੱਗੀ ਰਹੀ ਪਹਿਲਾਂ, ਇਹਦੇ ਨਾਲ ਬਣਿਆ ਹੀ ਨਹੀਂ ਹੈਗਾ। ਦੋ ਘੰਟੇ ਮੇਰੇ ਹੱਥ ਲੱਗ ਗਏ ਦਰਦ ਕਰਨ। ਕਹਿੰਦੇ ਇੰਨੀ ਛੇਤੀ ਬਣ ਜਾਂਦਾ, ਉਹ ਬਣ ਜਾਂਦਾ, ਕੋਈ ਨਹੀਂ ਬਣਦਾ ਹੈਗਾ ਛੇਤੀ। ਥੋੜ੍ਹਾ ਜਿਹਾ ਹੁੰਦਾ ਫਿਰ ਤਾਂ ਚੱਲ ਬਣ ਜਾਂਦਾ। ਤਾਂ ਹੁਣ ਤੁਹਾਨੂੰ ਪਤਾ ਕਿੱਲੋ ਤੋਂ ਉੱਪਰ ਕੀ ਬਣਨਾ। ਪਹਿਲਾਂ ਮੇਰਾ ਤੇਰ੍ਹਾਂ ਕੁ ਦਿਨ ਦਾ ਉਹ ਸੀਗਾ, ਉਹਦੇ ਵਿੱਚ ਖਾਸਾ ਘੀ ਬਣ ਗਿਆ ਸੀਗਾ। ਡੋਲੀ ਭਰੀ ਹੋਈ ਹੈ ਇੱਕ, ਕਿੱਲੋ ਤੋਂ ਉੱਪਰ ਬਣਿਆ ਸੀਗਾ। ਆਹ ਤਾਂ ਫਿਰ ਵੀ ਇੱਕ ਪਤੀਲੀ ਭਰੀ ਹੋਈ ਹੈ ਪੂਰੀ। ਕਿੱਡੀ ਪਤੀਲੀ ਤੁਸੀਂ ਦੇਖ ਪਾ ਰਹੇ ਹੋਵੋਗੇ। ਪਹਿਲਾਂ ਤਾਂ ਮੈਂ ਸੋਚਦੀ ਸੀ ਕਿ ਵੀ ਇਹਦੀ ਬਣਾਉਂਗੀ ਮੈਂ ਗਾਜਰ ਪਾਕ ਬਣਾ ਲੂੰਗੀ ਇਹਦਾ। ਫਿਰ ਮੈਨੂੰ ਕਿਸੇ ਨੇ ਕਿਹਾ ਵੀ ਰਹਿਣ ਦੇ, ਕਿਉਂ ਮਲਾਈ ਖਰਾਬ ਕਰਨੀ ਹੈ। ਮੈਂ ਨਾ ਸਹਿਜ ਨੂੰ ਥੋੜ੍ਹਾ ਜਿਹਾ ਬਣਾ ਕੇ ਦੇਖਿਆ ਤਾਂ ਇਹਨੇ ਖਾਏ ਨਹੀਂ। ਪੰਜੀਰੀ ਇਹਦੀ ਬਣਾ, ਪੰਜੀਰੀ ਖਿਲਾਉਂਗੀ ਇਹਨੂੰ ਬਣਾ ਕੇ। ਆਹ ਦੇਖੋ ਥੋੜ੍ਹਾ ਹੀ ਟਾਈਮ ਲੱਗਦਾ, ਥੋੜ੍ਹਾ ਹੀ ਟਾਈਮ ਲੈਂਦੀ ਹੈ ਇਹ ਮੋਟਰ। ਦੋ ਚਾਰ ਗੇੜਿਆਂ 'ਚ ਇਹਦਾ ਮੱਖਣੀ ਬਣ ਕੇ ਤਿਆਰ ਹੋ ਜਾਂਦੀ ਹੈ। ਤੁਸੀਂ ਵਲੋਗ ਇੰਜੋਏ ਕਰੋ, ਠੀਕ ਹੈ। ਵਲੋਗ ਨੂੰ ਪਿਆਰ ਦਿਓ। ਹਾਂਜੀ, ਆ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਮੈਂ ਦੁਬਾਰਾ ਦਿਖਾ ਦਿੰਦੀ ਇੱਕ ਵਾਰੀ ਹੋਰ, ਚਮਚੇ ਨਾਲ ਚੱਕ ਕੇ ਦਿਖਾ ਦਿੰਦੀ ਤੁਹਾਨੂੰ। ਚਮਚੇ ਨਾਲ ਉਠਾ ਕੇ ਆਹ ਦੇਖੋ ਮੱਖਣ ਬਣਿਆ ਹੋਇਆ, ਮੱਖਣ ਨਿਕਲਿਆ ਹੋਇਆ ਕਿੰਨਾ ਕਿੰਨਾ ਮੱਖਣ ਨਿਕਲਿਆ, ਕਿਵੇਂ ਨਿਕਲਿਆ ਤੁਹਾਨੂੰ ਦੱਸੂਗੀ ਅੱਗੇ ਅੱਗੇ। ਵਲੋਗ 'ਚ ਬਣੇ ਰਹੋ, ਵਲੋਗ ਨੂੰ ਪਿਆਰ ਦਿਓ, ਠੀਕ ਹੈ ਜੀ।
ਹਾਂਜੀ, ਆਹ ਡੱਬਾ ਸਾਫ਼ ਕਰਨਾ ਬਹੁਤ ਔਖਾ ਲੱਗਦਾ, ਇਹ ਵੀ ਮੈਂ ਤੁਹਾਨੂੰ ਦੱਸੂੰਗੀ ਕਿਵੇਂ ਸਾਫ਼ ਹੋ ਸਕਦਾ ਈਜੀ ਤਰੀਕੇ ਨਾਲ, ਠੀਕ ਹੈ। ਇਹਨੂੰ ਸਾਫ਼ ਕਰਾਂਗੇ। ਚਲੋ ਮਿਲਦੇ ਹਾਂ ਜੀ ਅਗਲੇ ਸਟੈਪ 'ਚ ਮਿਲੂੰਗੀ ਮੈਂ ਤੁਹਾਨੂੰ ਹੁਣ, ਠੀਕ ਹੈ ਜੀ। ਥੋੜ੍ਹਾ ਜਿਹਾ ਰਹਿੰਦਾ ਕਿਉਂਕਿ ਥੋੜ੍ਹਾ ਥੋੜ੍ਹਾ ਕਰਕੇ ਇਹਦੇ ਵਿੱਚ ਪਾਉਣਾ ਪੈਂਦਾ, ਤੁਹਾਨੂੰ ਪਤਾ ਥੋੜ੍ਹਾ ਥੋੜ੍ਹਾ ਕਰਕੇ ਹੀ ਪਾ ਹੁੰਦਾ ਇਹਦੇ ਵਿੱਚ, ਫਿਰ ਬਾਹਰ ਨਿਕਲ ਜਾਂਦਾ, ਫਿਰ ਪਾਣੀ ਵੀ ਪੈਣਾ ਪੈਂਦਾ ਹੈ ਨਾ। ਥੋੜ੍ਹਾ ਥੋੜ੍ਹਾ ਕਰਕੇ ਹੀ ਪਾ ਹੁੰਦਾ। ਬਣੇ ਰਹੋ ਵਲੋਗ 'ਚ, ਅੱਗੇ ਮਿਲਦੇ ਆਪਾਂ ਸਟੈਪ 'ਚ ਨੈਕਸਟ 'ਚ। ਤੁਸੀਂ ਵੇਖ ਸਕਦੇ ਹੋ ਕਿੰਨੀ ਮੱਖਣੀ ਨਿਕਲੀ ਹੈ, ਆਹ ਡੱਬੇ 'ਚ ਵੀ ਹੈਗੀ ਹੈ ਅਤੇ ਕੜਾਹੀ 'ਚ ਵੀ ਪਈ ਹੈ।
ਇਹ ਤੁਸੀਂ ਹੁਣ ਦੇਖ ਸਕਦੇ ਆ, ਆਹ ਦੇਖੋ ਮੱਖਣੀ ਕਿੰਨੀ ਨਿਕਲੀ ਹੈ।
ਆਹ ਜਿਹੜਾ ਹੈਗਾ ਮੈਂ ਪਾਣੀ 'ਚ ਗਰਮ ਪਾ ਦਿੱਤਾ ਤਾ, ਇਹਨੂੰ ਥੋੜ੍ਹੀ ਦੇਰ ਫਰਿੱਜ 'ਚ ਰੱਖਾਂਗੀ ਮੈਂ, ਫਿਰ ਦੁਬਾਰੇ ਚਲਾਵਾਂਗੀ, ਫਿਰ ਕੀ ਨਿਕਲ, ਕਿਉਂਕਿ ਇਹਦੇ ਵਿੱਚ ਬਹੁਤ ਮੱਖਣ ਹੈਗਾ, ਪਿਘਲ ਕੇ ਹੋ ਗਿਆ। ਅਬਲਮ ਤਾਂ ਆਪਾਂ ਇਹਨੂੰ ਐਕਣੇ ਉਹ 'ਚ ਪਾ ਦਾਂਗੇ, ਮੈਂ ਤੁਹਾਨੂੰ ਦੱਸੂੰਗੀ। ਆਹ ਦੇਖੋ, ਮੈਂ ਪਹਿਲਾਂ ਇਹਨਾਂ ਨਾਲ ਕਰਦੀ ਰਹੀ, ਖਾ ਖੱਜਲ ਖਵਾਰ ਹੋਈ ਰਹੀ ਇਹਨਾਂ ਨਾਲ, ਦੋ ਦਿਨ ਲੱਗ ਗਏ ਸੱਚੀ, ਮੈਂ ਤੁਹਾਨੂੰ ਝੂਠ ਨਹੀਂ ਕਹਿੰਦੀ। ਮੈਂ ਫਰਿੱਜ 'ਚ ਰੱਖ ਦਿੰਦੀ, ਥੱਕ ਹਾਰ ਕੇ ਵੀ ਇਹ ਤਾਂ ਬਣ ਨਹੀਂ ਰਿਹਾ। ਮੈਨੂੰ ਟੈਨਸ਼ਨ ਹੋ ਗਈ, ਮਾਂ ਲੱਗਦਾ ਮੇਰੇ ਤਾਂ ਮਲਾਈ ਖਰਾਬ ਹੋ ਗਈ। ਫਿਰ ਮੈਂ ਮਹਾਂ ਚੱਲ ਦੇ ਚੋਪਰ ਨਾਲ ਦੇਖਦੀ ਹਾਂ ਕਰਕੇ, ਚੋਪਰ ਨਾਲ ਕਰਿਆ ਮੈਂ ਥੋੜ੍ਹਾ ਥੋੜ੍ਹਾ ਗਰਮ। ਇੱਥੇ ਤੱਕ ਸੀਗੀ ਇਹ ਮਲਾਈ, ਜਿੱਥੇ ਤੱਕ ਤੁਸੀਂ ਇਹ ਦੇਖ ਰਹੇ ਹੋ ਨਾ, ਇੱਥੇ ਤੱਕ ਇਹ ਮਲਾਈ ਸੀਗੀ। ਅਤੇ ਕਿੰਨਾ ਦੇਖੋ ਕਿੰਨੀ ਮੱਖਣੀ ਨਿਕਲੀ ਆ, ਡਲੀਆਂ ਬਣਾ ਬਣਾ ਕੇ ਕੱਢਾਂਗੇ। ਆਹ ਜਿਹੜਾ ਹੈਗਾ ਇਹਨੂੰ ਵੀ ਆਪਾਂ ਗਰਮ ਪਾਣੀ ਨਾਲ ਸਾਫ਼ ਕਰਕੇ ਉਹ 'ਚ ਪਾ ਲਾਂਗੇ, ਠੀਕ ਹੈ। ਗਰਮ ਪਾਣੀ ਨਾਲ ਮੈਂ ਸਾਫ਼ ਕਰਿਆ, ਗਰਮ ਪਾਣੀ ਨਾਲ ਸਾਰਾ ਘੀ ਇਹਦੇ ਵਿੱਚ ਆ ਚੁੱਕਿਆ। ਜਿਹੜਾ ਇਹਦਾ ਦੁੱਧ ਹੋਊਗਾ ਉਹਦਾ ਮੈਂ ਪਨੀਰ ਬਣਾਉਣਾ, ਜਿਹੜਾ ਦੁੱਧ ਨਿਕਲੂਗਾ ਨਾ ਇਹਦਾ, ਉਹਦਾ ਆਪਾਂ ਪਨੀਰ ਬਣਾਵਾਂਗੇ, ਠੀਕ ਹੈ। ਪਨੀਰ, ਪਾਲਕ ਪਨੀਰ ਦੀ ਸਬਜ਼ੀ ਬਣਾਉਂਗੀ ਉਹਦੀ ਮੈਂ, ਸਹਿਜ ਲਈ ਬਣਾ ਦੂੰਗੀ। ਸਹਿਜ ਨੂੰ ਨਾ ਸਾਗ ਪਸੰਦ ਹੈ, ਮੈਨੂੰ ਹੁਣ ਪਤਾ ਲੱਗਿਆ। ਇਹਨੂੰ ਕਿਹੜਾ ਪਤਾ ਲੱਗਣਾ ਸਾਗ ਹੈ ਕਿ ਕਿਆ ਹੈ। ਪਾਲਕ, ਜੇ ਪਾਲਕ ਵੀ ਖਾਵੇ ਬੱਚਾ ਠੀਕ ਹੁੰਦਾ। ਇਹਦੇ ਲਈ ਮੈਂ ਪਾਲਕ ਪਨੀਰ ਦੀ ਸਬਜ਼ੀ ਬਣਾ ਦੇਣੀ ਹੈ। ਜਿਹੜੇ ਇਹਦੇ ਵਿੱਚੋਂ ਆਹ ਪਨੀਰ ਨਿਕਲਿਆ, ਕੌੜਾ ਨਹੀਂ ਹੁੰਦਾ ਉਹ, ਬਿਲਕੁਲ ਸਾਫ਼ ਹੁੰਦਾ, ਮਿੱਠਾ ਹੁੰਦਾ, ਵਧੀਆ ਨਿਕਲਦਾ। ਉਹਦਾ ਆਪਾਂ ਜਿਹੜਾ ਆਪਾਂ ਉਹ ਖਾਂਦੇ ਹਾਂ, ਕਿਆ ਕਹਿੰਦੇ ਉਹਨੂੰ, ਜਿਹੜਾ ਪੀਜ਼ੇ 'ਤੇ ਪੈਂਦਾ ਹੁੰਦਾ ਚੀਜ਼, ਚੀਜ਼ ਵੀ ਬਣਦਾ ਦਹੀਂ, ਪਰ ਉਹਦੇ ਲਈ ਦਹੀਂ ਵੀ ਜ਼ਰੂਰੀ ਹੈਗੀ ਆ। ਫੈਂਟ ਕੇ ਮੱਖਣ, ਦਹੀਂ ਔਰ ਪਨੀਰ ਇਕੱਠਾ ਫੈਂਟ ਕੇ ਨਾ ਉਹਦੇ ਵਿੱਚੋਂ ਚੀਜ਼ ਬਣਦਾ, ਇਹਨਾਂ ਚੀਜ਼ਾਂ ਨਾਲ ਚੀਜ਼ ਬਣਦਾ। ਇਹ ਆ ਦੇਖੋ, ਮੈਂ ਹੱਥ ਸਾਫ਼ ਕੀਤੇ ਹੋਏ ਆ ਆਪਣੇ। ਹੁਣ ਥੋੜ੍ਹਾ ਥੋੜ੍ਹਾ ਕਰਕੇ ਡਲੀਆਂ ਜਿਹੀ ਕਰ ਕਰਕੇ ਆਪਾਂ ਵਿੱਚੋਂ ਕੱਢ ਲਾਂਗੇ ਇਹਦੇ। ਜੇ ਆਪਾਂ ਇੱਕਣੇ ਸਿੱਧੀ ਮਲਾਈ ਗਰਮ ਕਰਦੇ ਹਾਂ ਨਾ ਗੈਸ 'ਤੇ, ਪਹਿਲਾਂ ਮੈਂ ਵੀ ਕਰ ਲੈਂਦੀ ਸੀ, ਬਟ ਉਹਦੇ ਨਾਲ ਪਤਾ ਕੀ ਗੈਸ ਜ਼ਿਆਦਾ ਲੱਗਦਾ। ਅਗਰ ਆਪਾਂ ਐਵੇਂ ਕਰਦੇ ਤਾਂ ਗੈਸ ਘੱਟ ਲੱਗਦਾ, ਗੈਸ ਦੀ ਬੱਚਤ ਹੋ ਜਾਂਦੀ ਹੈ। ਆਹ ਦੇਖੋ ਕਿੱਡਾ ਡਲਾ ਏ, ਐਵੇਂ ਹੀ ਡਲੇ ਕਰ ਕਰਕੇ ਕੱਢ ਲੂੰਗੀ, ਇਹਦੇ ਵਿੱਚ ਪਾ ਲੂੰਗੀ। ਪਹਿਲਾਂ ਮੇਰੀ ਮਾਂ ਐਕਣੇ ਕਰਦੀ ਹੁੰਦੀ ਤੀ, ਪੰਜ ਪੂਰਨ ਜਿੱਕਣ ਮੈਂਸ ਸੂੰਦੀ ਹੁੰਦੀ ਤੀ ਨਾ ਤਾਜ਼ੀ, ਡੰਗਰ ਕੋਈ ਪਿਆ ਸੂੰਦਾ ਹੁੰਦਾ ਤਾਂ ਕੋਈ ਵੀ ਨਿਆ ਦੁੱਧ, ਅਤੇ ਉਹਦੇ ਪੰਜ ਪੂਰ ਕੱਢਦੀ ਹੁੰਦੀ ਤੀ ਮੇਰੀ ਮਾਂ। ਉਹ ਬਾਬੇ ਸ਼ਹੀਦਾਂ ਦੀ ਦੇਗ ਵਾਸਤੇ ਕੱਢਦੇ ਹੁੰਦੇ ਤੇ ਪਹਿਲਾਂ ਕੰਨਿਆ ਜਮਾਉਂਦੇ ਹੁੰਦੇ ਤੇ ਕੰਨਿਆ ਨੂੰ ਖੀਰ ਕੜਾਹ ਬਣਾਉਂਦੇ ਤੇ ਉਹ ਕਰਦੇ ਹੁੰਦੇ, ਸੁੱਚਮ ਰੱਖਦੇ ਹੁੰਦੇ ਤੇ ਹੁਣ ਤਾਂ ਸੁੱਚਮਾਂ ਹੀ ਨਹੀਂ ਰਹੀਆਂ ਘਰ 'ਚ।
ਆਹ ਦੇਖੋ ਕਿੰਨਾ ਸੋਹਣਾ ਘੀ ਨਿਕਲ ਰਿਹਾ ਨਿਚੋੜ ਜਿੱਕਣ। ਇਹਦੇ ਵਿੱਚ ਤਾਂ ਠੰਡਾ ਪਾਣੀ ਪੈਣਾ ਤਾਂ ਹੋਰ, ਕਿਉਂਕਿ ਮੇਰੇ ਧਿਆਨ ਨਹੀਂ ਰਿਹਾ, ਮੈਂ ਠੰਡਾ ਪਾਣੀ ਪਾਇਆ ਹੀ ਨਹੀਂ ਹੈਗਾ, ਕਿਉਂਕਿ ਫਰਿੱਜ 'ਚ ਨਾ ਬਰਫ਼ ਜੰਮੀ ਪਈ ਹੈ। ਪਾਣੀ ਤਾਂ ਮੈਂ ਰੱਖਦੀ ਨਹੀਂ ਫਰਿੱਜ 'ਚ, ਬਰਫ਼ ਜਿਹੜੀ ਉਹ ਨਿਕਲੀ ਨਹੀਂ ਮੇਰੇ 'ਤੇ, ਜਮਾਂ ਨਹੀਂ ਨਿਕਲੀ ਹੈਗੀ। ਫਿਰ ਮੈਂ ਜ਼ਿਆਦਾ ਉਹ ਹੀ ਨਹੀਂ ਕੀਤਾ, ਮੈਂ ਕਦੇ ਫਰਿੱਜ ਖਰਾਬ ਹੋ ਜਾਏ। ਪਹਿਲਾਂ ਨਾ ਮੇਰੇ 'ਤੇ ਇੱਕ ਵਾਰੀ ਫਰਿੱਜ ਖਰਾਬ ਹੋ ਗਿਆ ਸੀਗਾ, ਉਹਦੀ ਗੈਸ ਉਹ 'ਤੇ ਵੱਜ ਗਈ ਸੀਗੀ, ਗੈਸ ਨਿਕਲ ਗਈ ਤੀ ਸਾਰੀ, ਮੈਂ ਛਿੱਤਰ ਖਾਧੇ ਤੇ। ਆਹ ਦੇਖੋ ਕਿੱਡੀ ਡਲੀ ਹੈ, ਦੇਖੋ ਕਿੱਡੀ ਡਲੀ ਹੈ, ਹੈ ਨਾ, ਮੱਖਣ ਦੀ ਕਿੰਨੀ ਸੋਹਣੀ ਲੱਗਦੀ ਹੈ। ਕ੍ਰਿਸ਼ਨ ਜੀ ਖਾਂਦੇ ਹੁੰਦੇ ਤੇ ਐਕਣੇ ਬਣਾਉਂਦੀ ਹੁੰਦੀ ਹਾਂ ਮੈਂ ਮਹਾਰਾਜ ਦਾ ਨਾਂ ਲੈ ਕੇ। ਆਹ ਦੇਖੋ, ਤੁਹਾਡੇ ਨਾਲ ਮੈਂ ਪ੍ਰੋਸੈਸ, ਮੈਂ ਤੁਹਾਨੂੰ ਇਹ ਵੀ ਦੱਸੂੰਗੀ ਕਿ ਕਿੰਨਾ ਮੱਖਣ ਨਿਕਲਿਆ, ਕਿੰਨਾ ਘੀ ਬਣਿਆ, ਠੀਕ ਹੈ। ਪਹਿਲਾਂ ਤਾਂ ਮੇਰੀ ਇੱਕ ਮਤਲਬ ਕਿੱਲੋ ਤੋਂ ਉੱਪਰ ਦੀ ਆ ਉਹ ਡਿੱਗੀ ਜਿਹੜੀ ਭਰ ਗਈ ਸੀਗੀ, ਤੇਰ੍ਹਾਂ ਚੌਦਾਂ ਦਿਨ ਦੀ ਹੀ ਸੀਗੀ ਮਲਾਈ ਉਹ ਜ਼ਿਆਦਾ। ਇਹ ਤਾਂ ਸਮਕਾ ਹੋਰ ਵੀ ਜ਼ਿਆਦਾ ਦੀ, ਇੱਕ ਤਾਂ ਇਹ ਤਾਂ ਪੂਰੀ ਇੱਕ ਮਹੀਨੇ ਦੀ ਹੋਈ ਹੈ। ਮਹਾਰਾਜ ਕਿਰਪਾ ਕਰਨਗੇ, ਠੀਕ ਹੈ ਜੀ। ਤੁਸੀਂ ਕਰੋ ਇੰਜੋਏ। ਮੈਂ ਤੁਹਾਨੂੰ ਬਾਰ-ਬਾਰ ਕਹਿੰਦੀ ਹਾਂ, ਪਲੀਜ਼ ਵਲੋਗ ਨੂੰ ਪਿਆਰ ਦਿਓ, ਚੈਨਲ ਸਬਸਕ੍ਰਾਈਬ ਕਰੋ, ਚੈਨਲ ਨੂੰ ਅੱਗੇ ਵਧਾਓ। ਮੈਂ ਤੁਹਾਡੇ ਹੱਥ ਪੈਰ ਜੋੜਦੀ ਹਾਂ। ਮੈਂ ਵੀ ਇੱਕ ਸੁਪਨਾ ਸਜਾਇਆ ਹੋਇਆ ਕਿ ਮੈਂ YouTube ਤੋਂ ਕੁਛ ਬਣ ਕੇ ਦਿਖਾਉਣਾ। ਬਹੁਤ ਲੋਕਾਂ ਨੇ ਥੱਲੇ ਕਹਿੰਦੇ ਹੁੰਦੇ ਨਾ, ਥੱਲੇ ਗਿਰਨ ਵਾਲੇ ਹੁੰਦੇ ਆ ਜ਼ਿਆਦਾਤਰ। ਆਹ ਦੇਖੋ, ਥੋੜ੍ਹਾ ਨਾ ਹੋ ਗਿਆ ਆਹ ਗਰਮ ਪਾਣੀ ਪੈਣ ਕਰਕੇ ਨਾ ਠੰਡਾ ਪਾਣੀ ਮੰਗ ਰਿਹਾ। ਜੇ ਬਰਫ਼ ਪਾਉਂਗੀ ਨਾ ਉਹ 'ਚ ਮੈਂ ਹੋਰ, ਫਿਰ ਮੈਂ ਨਾ ਉਹਨੂੰ ਝਰਨੇ ਨਾਲ ਕੱਢ ਲੂੰਗੀ, ਜਿਹੜਾ ਬਾਕੀ ਰਹਿੰਦਾ ਉਹਨੂੰ ਝਰਨੇ ਨਾਲ ਕੱਢ ਲਾਂਗੀ। ਮੋਟਾ ਮੋਟਾ ਜਿਹਾ ਚੱਕ ਲੈਂਦੀ ਹਾਂ, ਬਰੀਕ ਕੰਮ ਜਿਹੜਾ ਹੈਗਾ ਉਹ ਆਪਾਂ ਬਾਅਦ 'ਚ ਕਰ ਲਾਂਗੇ। ਤੁਸੀਂ ਮੈਨੂੰ ਕਮੈਂਟ 'ਚ ਦੱਸਿਓ ਵੀ ਤੁਸੀਂ ਵੀ ਐਵੇਂ ਕੱਢਦੇ ਹੋ ਕਿ ਐਵੇਂ ਬਣਾਉਂਦੇ ਹੁੰਦੇ ਹੋ, ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਨ 'ਤੇ ਤੁਸੀਂ ਕਿਵੇਂ ਕਿਆ ਕੁਝ ਕੀਤਾ, ਕਿਆ ਕੁਝ ਬਣਾਇਆ। ਇੱਥੇ ਸਾਡੇ ਆਪਣੇ ਇੱਥੇ ਤਾਂ ਲੰਗਰ ਪਕੌੜਿਆਂ ਦਾ ਲਾਇਆ ਹੋਇਆ ਸੀਗਾ, ਬ੍ਰੈਡ ਪਕੌੜਿਆਂ ਦਾ ਲੰਡਰ ਲੰਗਰ ਲਾਇਆ ਹੋਇਆ ਸੀਗਾ ਸਾਰਿਆਂ ਨੇ। ਆਹ ਦੇਖੋ ਮੱਖਣੀਆਂ, ਦੇਖੋ ਪਤੀਲੀ ਤੁਸੀਂ ਦੇਖ ਰਹੇ ਹੋਵੋਗੇ ਕਿੰਨੀ ਹੋ ਗਈ, ਠੀਕ ਹੈ ਜੀ। ਇਹਨੂੰ ਇੱਕ ਵਾਰੀ ਪਿਘਲਾ ਕੇ ਆਪਾਂ ਹੈ ਨਾ ਮੈਂ ਫਰਿੱਜ 'ਚ ਲਾ ਦੇਣਾ, ਆਹ ਪਤੀਲੀ ਗਰਮ ਕਰਕੇ ਨਾ ਫਰਿੱਜ 'ਚ ਲਾ ਦੂੰਗੀ ਇਹਨੂੰ। ਫਿਰ ਬਾਅਦ 'ਚ ਜਿਹੜੀ ਲੱਸੀ ਹੋਊਗੀ ਉਹ ਥੱਲੇ ਬਹਿ ਜੂਗੀ, ਫਿਰ ਕੱਢ ਕੇ ਉਹ ਲੱਸੀ ਫਿਰ ਦੁਬਾਰਾ ਘੀ ਬਣਾਵਾਂਗੇ। ਨਾਲੇ ਇੱਕ ਤਾਂ ਗੈਸ ਘੱਟ ਲੱਗਦਾ ਉਹਦੇ ਨਾਲ, ਠੀਕ ਹੈ ਜੀ, ਗੈਸ ਦੀ ਬੱਚਤ ਹੁੰਦੀ ਹੈ ਜੀ। ਤੁਸੀਂ ਵਲੋਗ 'ਚ ਬਣੇ ਰਹੋ। ਹਾਂਜੀ, ਇਸ ਤੋਂ ਬਾਅਦ ਆਪਣੇ ਪਿੰਡ 'ਚ ਆਇਆ ਜੀ ਨਗਰ ਕੀਰਤਨ ਗੁਰੂ ਗੋਬਿੰਦ ਸਿੰਘ ਜੀ। ਇਹ ਆਏ ਸਾਲ ਹੁੰਦਾ ਹੁੰਦਾ ਹੈ ਪਿੰਡ 'ਚੋਂ। ਇੱਥੇ ਆਪਾਂ ਨੇ ਦਰਸ਼ਨ ਕੀਤੇ ਗੁਰੂ ਗ੍ਰੰਥ ਸਾਹਿਬ ਜੀ ਦੇ, ਪੰਜ ਪਿਆਰਿਆਂ ਦੇ ਨਗਰ ਕੀਰਤਨ ਦੇ ਦਰਸ਼ਨ ਕੀਤੇ ਸੀਗੇ, ਮੱਥਾ ਟੇਕਿਆ ਸੀਗਾ ਜੀ। ਅਤੇ ਸਹਿਜ ਨੂੰ ਭੋਗ ਦੇ ਬਾਬਾ ਜੀ ਨੇ ਕੇਲੇ ਦਿੱਤੇ ਸੀਗੇ ਦੋ। ਅਤੇ ਪੰਜ ਪਿਆਰੇ ਕਿੰਨੇ ਸੋਹਣੇ ਲੱਗਦੇ ਆ ਜੀ, ਦੇਖੋ ਬਹੁਤ ਬਹੁਤ ਸੋਹਣੇ ਲੱਗਦੇ ਪੰਜ ਪਿਆਰੇ। ਵਲੋਗ ਇੰਜੋਏ ਕਰੋ।
ਵਾਹਿਗੁਰੂ ਕਰੋ ਕਰੋ ਬਾਬਾ ਜੀ। ਉਹ ਆ ਗਏ ਪੰਜੋਪੇ ਵਾਲੇ। ਸਤਿ ਸ਼੍ਰੀ ਅਕਾਲ ਕਰੋ, ਸਤਿ ਸ਼੍ਰੀ ਅਕਾਲ ਕਰੋ, ਕਰੋ ਸਤਿ ਸ਼੍ਰੀ ਅਕਾਲ ਕਰੋ ਪੁੱਤ ਬਾਬਾ ਜੀ ਦੇ ਕੀ। ਸਤਿ ਸ਼੍ਰੀ ਅਕਾਲ ਕਰੋ ਪੁੱਤ ਬਾਬਾ ਜੀ ਦਾ। ਵਾਹਿਗੁਰੂ ਕਰੋ। ਫੜ ਫੜ ਦੋ ਹੱਥ ਫੜ। ਬਾਬਾ ਜੀ ਹੱਥ ਜੋੜ ਕੇ ਕਰੋ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ। ਕਿੰਨਾ ਪਕੜੀ ਹੋਈ ਹੈ?
ਕਿੱਥੇ ਆ ਬਾਬਾ ਜੀ?
ਹਾਂ, ਬਾਬਾ ਜੀ ਹੋਈ ਆ ਪੁੱਤ, ਸਾਰੇ ਸਾਰੇ ਬਾਬਾ ਜੀ ਆ, ਸਾਰੇ ਬਾਬਾ ਜੀ ਆ, ਸਾਰੇ ਬਾਬਾ ਜੀ, ਸਾਰੇ ਬਾਬਾ ਜੀ।
ਹਾਂਜੀ, ਤੁਸੀਂ ਨਗਰ ਕੀਰਤਨ ਇੰਜੋਏ ਕੀਤਾ ਹੋਊਗਾ, ਬਾਬਾ ਜੀ ਦੇ ਦਰਸ਼ਨ ਕੀਤੇ ਹੋਏ ਗੁਰੂ ਗ੍ਰੰਥ ਸਾਹਿਬ ਜੀ ਦੇ, ਅਤੇ ਕਿੰਨਾ ਘੀ ਨਿਕਲਿਆ ਮੱਖਣ 'ਚੋਂ, ਕਿੰਨਾ ਆਪਣਾ ਬਣਿਆ, ਉਹ ਆਪਾਂ ਕੱਲ੍ਹ ਨੂੰ ਮੈਂ ਤੁਹਾਨੂੰ ਨੈਕਸਟ ਬਲੋਗ 'ਚ ਦਿਖਾਊਂਗੀ ਘੀ ਬਣਾ ਕੇ ਵੀ ਕਿੰਨਾ ਨਿਕਲਿਆ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਣੀ ਹੈ ਫਿਰ। ਇਸ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ, thank you so much.